ਜਿਸ ਤਰ੍ਹਾਂ ਕਿ 10 ਮਈ ਨੂੰ ਹੋਣ ਜਾ ਰਹੀਆਂ ਜਲੰਧਰ ਲੋਕ ਸਭਾ ਜਿਮਨੀ ਚੋਣਾਂ ਦੇ ਲਈ ਚੋਣ ਕਮਿਸ਼ਨ ਦੇ ਵੱਲੋਂ ਪੁਖਤਾ ਇੰਤਜ਼ਾਮ ਕਰ ਲਏ ਗਏ ਹਨ। ਜਲੰਧਰ ਲੋਕ ਸਭਾ ਜਿਮਨੀ ਚੋਣ ਦੇ ਮੱਦੇਨਜ਼ਰ Punjab ਪੁਲਿਸ ਨੇ ਸੁਤੰਤਰ, ਨਿਰਪੱਖ ਅਤੇ ਸ਼ਾਂਤੀਪੂਰਨ ਚੋਣਾਂ ਨੂੰ ਸੰਭਵ ਬਣਾਉਣ ਦੇ ਲਈ ਸੂਬੇ ਭਰ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ। ਉੱਥੇ ਹੀ ਚੋਣ ਕਮਿਸ਼ਨ ਦੇ ਵੱਲੋਂ ਚੋਣ ਪ੍ਰਕਿਰਿਆ ਨੂੰ ਲੈ ਕੇ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜਿੱਥੇ ਇਹਨਾਂ ਚੋਣਾਂ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਆਪਣੇ ਹੱਕ ਦੇ ਵਿੱਚ ਵੋਟਾਂ ਪਾਉਣ ਦੇ ਲਈ ਵੱਖੋ ਵੱਖਰੇ ਢੰਗ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ ਹੈ। ਉੱਥੇ ਹੀ ਹਮੇਸ਼ਾ ਆਪਣੇ ਹਾਸੋਹੀਣੇ ਕਿਰਦਾਰ ਨੂੰ ਲੈ ਕੇ ਚਰਚਾ ਦੇ ਵਿੱਚ ਰਹਿਣ ਵਾਲੇ ਨੀਟੂ ਸ਼ਟਰਾਂ ਵਾਲੇ ਦੇ ਵੱਲੋਂ ਵੀ ਵੱਖਰੇ ਹੀ ਢੰਗ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ। ਨੀਟੂ ਦੇ ਵੱਲੋਂ ਬੱਚਿਆਂ ਦੇ ਮਨਪਸੰਦ ਸੁਪਰ ਹੀਰੋ ਸ਼ਕਤੀਮਾਨ ਦੀ ਡਰੈਸ ਪਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਆਪਣੇ ਹੱਕ ਦੇ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੇ ਲਈ ਅਪੀਲ ਕੀਤੀ ਗਈ ਹੈ। ਦੱਸ ਦਈਏ ਕਿ ਨੀਟੂ ਸ਼ਟਰਾਂ ਵਾਲੇ ਵੱਲੋਂ ਪਹਿਲਾਂ ਵੀ ਇਸ ਲੋਕ ਸਭਾ ਹਲਕੇ ਦੇ ਵਿੱਚੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣਾਂ ਲੜੀਆਂ ਗਈਆਂ ਸਨ। ਜਦੋਂ ਪਹਿਲੀ ਵਾਰ ਨੀਟੂ ਚੋਣਾਂ ਦੇ ਵਿੱਚ ਖੜਾ ਹੋਇਆ ਸੀ ਤਾਂ ਬੜੀ ਹੀ ਮੁਸ਼ਕਲ ਦੇ ਨਾਲ ਉਹਨਾਂ ਨੂੰ 10 ਦੇ ਕਰੀਬ ਵੋਟਾਂ ਆਈਆਂ ਹੋਣਗੀਆਂ, ਜਿਸ ਤੋਂ ਬਾਅਦ ਨੀਟੂ ਸ਼ਟਰਾਂ ਵਾਲੇ ਹਮੇਸ਼ਾ ਚਰਚਾ ਦੇ ਵਿੱਚ ਰਹਿਣ ਲੱਗੇ ਸਨ ਅਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੇ ਵੱਲੋਂ ਆਪਣੀ ਕਿਸਮਤ ਇਹਨਾਂ ਲੋਕ ਸਭਾ ਜਿਮਨੀ ਚੋਣਾਂ ਦੇ ਵਿੱਚ ਅਜ਼ਮਾਈ ਜਾ ਰਹੀ ਹੈ ਅਤੇ ਲੋਕ ਸਭਾ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੋਟ ਕਰਨ ਦੇ ਲਈ ਅਪੀਲ ਕੀਤੀ ਜਾ ਰਹੀ ਹੈ।
ਭਾਜੀ, ਮਾੜਾ ਇੱਧਰ ਨੂੰ ਇਹ ਕਿੱਥੇ ਪਾਪਾ।
ਭਾਈ ਆਇਆ ਨਾ ਪੱਤਰਕਾਰ ਵੀ ਪਰਸੋਂ ਆਏ।
ਪਿਆ ਨਹੀਂ ਤੇਰੀ ਚਾਬੀ ਔਨ ਕਰੀ ਜਰਾ।
ਅੰਕਲ ਨੂੰ ਵੀ ਬਿਠਾ ਲਓ ਪਿੱਛੇ। ਅੰਕਲ, ਤੁਸੀਂ ਵੀ ਬਹਿ ਜਾਓ।
ਪਾਰਟੀ ਪ੍ਰਧਾਨ ਭਾਜੀ, ਪਿੱਛੇ ਹੋ ਜਾਓ ਮਾੜਾ।
ਪਾਰਟੀ ਪ੍ਰਧਾਨ ਗਾਣੇ ਕਿਤੇ ਮੈਂ ਪੈਨ ਡਰਾਈਵ ਘਰ ਰਹਿ ਗਈ ਹੈ, ਲੈ ਕੇ ਆਉਣਾ ਮੈਂ ਜਾ ਕੇ। ਫੋਨ ਕਰਕੇ ਲੈ ਕੇ ਆਇਆ ਬਸ।
ਰੋਕਿਆ, ਰੋਕਿਆ, ਰੋਕੀ ਆ।
ਇੱਕ ਮਿੰਟ 'ਚ ਮੈਂ ਪੈਨ ਡਰਾਈਵ ਲੈਣੀ ਹੈ।
ਓਕੇ, ਜਾ ਕਰ ਦੇ।
ਉਹ 5 ਵਜੇ ਤੱਕ ਸਿੱਧਾ। 6 ਵਜੇ ਸਿੱਧਾ ਉੱਥੋਂ ਨਹੀਂ ਆਪਣਾ
ਬਾਬਾ।
ਨਹੀਂ, ਮੈਂ ਤੁਹਾਡੇ ਕੋਲ ਸਵਾਲ ਕਰੂੰਗੀ, ਧਿਆਨ ਤੁਹਾਡਾ ਸਾਰਾ ਇੱਧਰ ਹੋਵੇ, ਠੀਕ ਹੈ?
ਨੀਟੂ ਸ਼ਟਰਾਂ ਵਾਲੀ ਝੋਲੀ ਤੁਸੀਂ ਪਾਓ ਤੇ ਜਿਹੜੇ ਵੀ ਕੰਮ ਵਿਕਾਸ ਔਰ ਹੋਰ ਵੀ ਨੌਕਰੀਆਂ, ਜੋ ਵੀ ਤੁਹਾਡੀ ਤਕਲੀਫਾਂ ਹੋਣਗੀਆਂ, ਇਹ ਗਰੀਬਾਂ ਦੇ ਹਮਦਰਦ ਹੈ, ਇਹ ਗਰੀਬਾਂ ਦੇ ਭਰਾ ਨੇ, ਇਹ ਤੁਹਾਡੇ ਨਾਲ ਖੜੇ ਨੇ। ਜਦੋਂ ਮਰਜ਼ੀ ਮਾਰੋ auto rickshaw, auto rickshaw, auto rickshaw, number 16 number ਦੇ ਵਾਅਦੇ ਸੱਚੇ, ਇਨਸਾਫ ਸੱਚੇ ਨੇ, ਸਾਫ ਸੱਚੇ ਇਨਸਾਨ ਛਵੀ ਦੇ, ਜਿਹਨਾਂ ਦਾ ਚੋਣ ਨਿਸ਼ਾਨ ਹੈ ਆਟੋ ਨੰਬਰ 16 ਨੀਟੂ ਸ਼ਟਰਾਂ ਵਾਲਾ। ਪਿਆਰੇ ਦੋਸਤੋ, ਅੱਜ ਤੁਹਾਡੇ ਸ਼ਹਿਰ ਵਿੱਚ ਤੁਹਾਡੀ ਮੁਲਾਕਾਤ ਕਰਨ ਆਏ ਨੇ ਨੀਟੂ ਸ਼ਟਰਾਂ ਵਾਲੇ ਜੀ। ਇਸ ਕਰਕੇ ਤੁਸੀਂ ਇੱਕ ਵੋਟ ਨੀਟੂ ਸ਼ਟਰਾਂ ਵਾਲੇ ਦੇ ਕੇ, ਨੀਟੂ ਸ਼ਟਰਾਂ ਵਾਲੇ ਦੀ ਕਾਮਯਾਬੀ ਹੈ, ਤੁਹਾਡੀ ਕਾਮਯਾਬੀ ਹੈ, ਇਹਨਾਂ ਦੀ ਜਿੱਤ ਤੁਹਾਡੀ ਜਿੱਤ ਆ। ਇਹਨਾਂ ਨੇ ਜੋ ਕੁਛ ਕਿਹਾ ਵਾਅਦੇ ਆਪਣੇ ਪੂਰੇ ਕਰਨਗੇ ਔਰ ਇਹਨਾਂ ਨੇ ਇੱਕ ਵਾਅਦਾ ਜੋ ਕੀਤਾ ਸੀਗਾ ਉਹ ਵੀ ਪੂਰਾ ਕਰਕੇ ਦਿਖਾਣਗੇ। ਪਰ ਇੱਕ ਵਾਰੀ ਇੱਕ ਵੋਟ, ਤੁਹਾਡੀ ਇੱਕ ਵੋਟ ਦੇ ਨਾਲ ਹੀ ਇਤਿਹਾਸ ਬਦਲ ਜਾਏਗਾ, ਇਤਿਹਾਸ ਬਦਲ ਜਾਏਗਾ, ਇਤਿਹਾਸ ਬਦਲ ਜਾਏਗਾ। ਕਿਉਂਕਿ ਦੋਸਤੋ, ਤੁਹਾਡਾ ਚੋਣ ਨਿਸ਼ਾਨ ਹੈ ਇਹਨਾਂ ਦਾ ਆਟੋ, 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 ਆਟੋ ਔਰ ਇੱਕ auto rickshaw, auto rickshaw, auto rickshaw, auto rickshaw, auto rickshaw. ਇੱਕ ਆਟੋ ਰਿਕਸ਼ਾ ਦੇ ਵੋਟ ਪਾ ਕੇ ਔਰ ਇਹਨਾਂ ਦੀ ਵੋਟ ਪਾ ਕੇ ਕਾਮਯਾਬ ਕਰੋ। ਇਹਨਾਂ ਦੀ ਤਰੱਕੀ ਤੁਹਾਡੀ ਆਪਣੇ ਵਿਕਾਸ ਦੀ ਤਰੱਕੀ ਹੋਏਗੀ ਔਰ ਸਾਰਿਆਂ ਦੀ ਤਰੱਕੀ ਹੋਏਗੀ ਔਰ ਗਰੀਬ ਤਬਕੇ ਦੀ ਤਰੱਕੀ ਹੋਏਗੀ, ਕਿਉਂਕਿ ਇੱਕ ਗਰੀਬ ਪਰਿਵਾਰ ਚੋਂ ਉੱਠਿਆ ਨੀਟੂ ਸ਼ਟਰਾਂ ਵਾਲਾ ਵਾ, ਜਿਹਦਾ ਚੋਣ ਨਿਸ਼ਾਨਾ auto rickshaw, auto rickshaw, auto rickshaw. ਬੜੇ ਹੌਸਲੇ ਬੁਲੰਦ ਨੇ, ਤਕਦੀਰਾਂ ਛੂ ਲਾਂਗੇ। ਅੱਜ ਅਸੀਂ ਆਟੋ ਰਿਕਸ਼ਾ ਤੇ ਹੈ, ਕੱਲ ਅਸੀਂ ਹੋਰ ਵੀ ਮੋੜ ਦੇਵਾਂਗੇ। ਹਰ ਜਗ੍ਹਾ ਤੇ ਦੇਖੋ ਦੋਸਤੋ, ਨੀਟੂ ਸ਼ਟਰਾਂ ਵਾਲਾ ਤੁਹਾਨੂੰ ਮਿਲੇਗਾ, ਚੋਣ ਨਿਸ਼ਾਨ ਜਿਹਦਾ auto rickshaw, auto rickshaw, auto rickshaw, auto rickshaw. Number 16 ਤੇ ਬਟਨ ਦਬਾ ਕੇ ਇੱਕ ਘੰਟੀ ਦਬਾ ਕੇ। ਸੱਜਣੋ, ਮਿੱਤਰੋ, ਭੈਣੋ, ਭਰਾਓ, ਗੱਲ ਸੁਣੋ ਮੇਰੀ, ਵੋਟ ਇੱਕ ਇੱਕ ਮੇਰੇ ਦਿਓ, ਭੁੱਲਣਾ ਨਹੀਂ। 10 ਤਰੀਕ ਨੂੰ ਸਵੇਰੇ ਉੱਠ ਕੇ ਗਲੀ ਦੇ ਤੁਹਾਡੇ ਬਹੁਤ ਆਟੋ ਰਿਕਸ਼ਾ ਨੂੰ ਤੁਸੀਂ ਵੋਟ ਨੂੰ ਕਾਮਯਾਬ ਕਰਨਾ ਹੈ। ਇਹਨਾਂ ਦਾ ਵੋਟ ਬੈਂਕ ਨੀਟੂ ਸ਼ਟਰਾਂ ਵਾਲਾ। ਹਾਂਜੀ ਦੋਸਤੋ, ਭੁੱਲਣਾ ਨਹੀਂ, ਤੁਹਾਡਾ ਚੋਣ ਨਿਸ਼ਾਨ ਹੈ auto rickshaw, auto rickshaw, auto rickshaw. Auto rickshaw ਨੂੰ ਵੋਟ ਪਾ ਕੇ ਤੁਸੀਂ ਆਟੋ ਰਿਕਸ਼ਾ ਨੂੰ ਕਾਮਯਾਬ ਕਰਨਾ ਹੈ। ਨੰਬਰ 16 ਆਟੋ ਰਿਕਸ਼ਾ ਨੰਬਰ 16 ਹੈ। ਨੀਟੂ ਸ਼ਟਰਾਂ ਵਾਲੇ ਨੂੰ ਇੱਕ ਇੱਕ ਵੋਟ ਪਾ ਕੇ ਤੁਸੀਂ ਜਿਤਾਉਣਾ ਦੋਸਤੋ। ਔਰ ਦਿਨ ਯਾਦ ਰੱਖੋ, 10 ਤਰੀਕ ਸਵੇਰੇ ਰੋਟੀ ਪਾਣੀ ਖਾ ਕੇ ਆਟੋ ਦੇ ਉੱਤੇ, ਆਟੋ ਰਿਕਸ਼ਾ ਉੱਤੇ ਮੋਹਰ ਦੇ ਉੱਤੇ ਮੋਹਰ ਲਾ ਕੇ ਇਹਨੂੰ ਕਾਮਯਾਬ ਕਰਨਾ ਹੈ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਇਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ। ਦੋਸਤੋ, ਭੁੱਲਣਾ ਨਹੀਂ, ਨੀਟੂ ਸ਼ਟਰਾਂ ਵਾਲਾ ਚੋਣ ਨਿਸ਼ਾਨ ਹੈ auto rickshaw, auto rickshaw, auto rickshaw. ਇਸ ਆਟੋ ਰਿਕਸ਼ਾ ਦੇ ਵਿੱਚ ਦੋਸਤੋ ਇਹਨਾਂ ਨੇ ਮਹਿਬੂਬ ਕਿਉਂ ਸਾਡੇ ਗਰੀਬਾਂ ਦੇ ਹਮਦਰਦ ਨੀਟੂ ਸ਼ਟਰਾਂ ਵਾਲੇ ਗਰੀਬ ਪਰਿਵਾਰ ਤੋਂ ਉੱਠੇ ਆ। ਅੱਜ ਇਲੈਕਸ਼ਨ ਵਿੱਚ ਇਹਨਾਂ ਨੂੰ ਚੋਣ ਨਿਸ਼ਾਨ ਹੈ ਆਟੋ ਰਿਕਸ਼ਾ, ਆਟੋ ਰਿਕਸ਼ਾ। ਔਰ ਜਿਹੜਾ ਤੁਸੀਂ ਆਟੋ ਰਿਕਸ਼ਾ ਲਈ ਤੁਸੀਂ ਵੋਟ ਪਾ ਕੇ, ਕੀਮਤੀ ਵੋਟ ਪਾ ਕੇ ਆਪਣਾ ਜਿਤਾਓ, ਜਿਤਾਓ ਇਹਨਾਂ ਨੂੰ। ਇਹਨਾਂ ਨੇ ਜਿਹਨਾਂ ਦੀ ਜਿੱਤ ਤੁਹਾਡੀ ਆਪਣੀ ਜਿੱਤ। ਇਹਨਾਂ ਨੇ ਤੁਹਾਨੂੰ ਅੱਗੇ ਤਰੱਕੀ ਦਾ ਸਾਧਨ ਦਿਖਾਉਣਾ ਹੈ, ਕਿਉਂਕਿ ਯਾਦ ਰੱਖੋ ਦੋਸਤੋ, ਨੀਟੂ ਸ਼ਟਰਾਂ ਵਾਲੇ ਨੇ ਜੋ ਵੀ ਕੰਮ ਕਹਿਣਾ ਉਹ ਕਰਕੇ ਦਿਖਾਉਣਾ ਹੈ। ਯਾਦ ਰੱਖੋ ਦੋਸਤੋ, ਨੀਟੂ ਸ਼ਟਰਾਂ ਵਾਲਾ number 16 auto rickshaw, auto rickshaw, auto rickshaw, number 16 auto rickshaw, auto rickshaw. ਦੋਸਤੋ, ਭੁੱਲਣਾ ਨਹੀਂ, ਤੁਸੀਂ ਵੋਟ ਆਟੋ ਰਿਕਸ਼ਾ ਨੂੰ ਦੇ ਕੇ ਨੀਟੂ ਸ਼ਟਰਾਂ ਵਾਲੇ ਨੂੰ ਤੁਸੀਂ ਕਾਮਯਾਬ ਕਰਨਾ ਹੈ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਇਸ ਇਲਾਕੇ ਦੀ ਕਾਮਯਾਬੀ ਹੈ। ਮੇਰੇ ਦੋਸਤੋ, ਮੈਂ ਇਹ ਫਿਰ ਕਰਦਾ ਵਾਰ-ਵਾਰ ਕਿ ਵੀ ਇੱਦਾਂ ਦਾ ਨੇਤਾ ਤੁਹਾਨੂੰ ਦੁਬਾਰਾ ਨਹੀਂ ਲੱਭਣਾ। ਨੀਟੂ ਸ਼ਟਰਾਂ ਵਾਲਾ, ਦੇਖੋ ਆਟੋ ਚੋਰ ਨਿਸ਼ਾਨ ਆਟੋ ਹੈ, ਨੰਬਰ 16, 16 ਨੰਬਰ ਦਬਾ ਕੇ ਆਟੋ ਰਿਕਸ਼ਾ ਨੂੰ ਤੁਸੀਂ ਕਾਮਯਾਬ ਕਰਨਾ ਹੈ।
Bureau report, SMZ news.